ਰਤਨਤਾਲੀ ਵਾਲਾ ਛੋਟੀ ਵੀਰ ਮੈਂ ਹੁਣੀ ਤੇਰੀ ਇੱਕ ਕਲਿੱਪ ਸੁਣ ਰਿਹਾ ਸੀਗਾ ਜੀ ਜਿੱਥੇ ਤੂੰ ਉਹ ਕਮਰੇ ਦੇ ਜੀ ਬੈਠਾ ਹੋਇਆ ਤੇ ਨਾਲ ਤੇਰੀ ਚਿੰਗੂਂਗਲੀ ਆ ਤੇ ਤੂੰ ਕਹਿ ਰਿਹਾ ਕਿ ਕਿੱਡੀ ਵੱਡੀ ਗੱਲ ਆ ਕਿ ਮੁੱਖ ਮੰਤਰੀ ਮਾਨ ਨੇ ਆਪਣਾ ਨਾਮ ਲਿਆ ਤੇ ਆਪਣੇ ਬਾਰੇ ਚਰਚਾ ਕੀਤੀ ਕਿ ਕਿੱਡਾ ਵੱਡਾ ਮਾਨ ਸਨਮਾਨ ਆ ਉਹ ਛੋਟੀ ਵੀਰ ਇਹ ਮਾਨ ਸਨਮਾਨ ਬਿਲਕੁਲ ਓਬਜਾਈ ਆ ਜਿਵੇਂ ਕੋਈ ਬਲਾਤਕਾਰੀ ਸਾਹਦ ਕਵੇ ਕਿ ਹਾਈ ਕੋਰਟ ਦੇ ਜੱਜ ਨੇ ਵੇਖੋ ਆਪਣੇ ਤੇ 2 ਘੰਟੇ ਚਰਚਾ ਕੀਤੀ ਤੇ ਆਪਣਾ ਨਾਮ ਲਿਆ ਬਿਲਕੁਲ ਓਬਜਾਈ ਆ ਅਸਲ ਵਿੱਚ ਰਤਨ ਗੱਲ ਪਤਾ ਕੀ ਹੈ ਛੋਟੀ ਵੀਰ ਜਦੋਂ ਸ਼ਾਇਦ ਤੂੰ ਬੋਲਣਾ ਤੇ ਰੋੜਨਾ ਨਾ ਸਿੱਖਿਆ ਹੋਵੇ ਈਮਾਨ ਉਦੋਂ ਦਾ ਪੰਜਾਬ ਦੀ ਗੱਲ ਕਰਦਾ ਹੈਗਾ ਤੇ ਜਿੰਨੇ ਕੁ ਪੈਸੇ ਤੂੰ ਸਾਲ 'ਚ ਕਮਾਉਣਾ ਹੈਗਾ ਨਾ ਇੰਨੇ ਕੁ ਪੈਸੇ ਇਹ ਇੱਕ ਸ਼ੋਅ ਦੇ ਲੈਂਦਾ ਸੀਗਾ ਉਹ ਸਾਰਾ ਕੁਝ ਛੱਡ ਕੇ ਇਹ ਸਿਆਸਤ 'ਚ ਆਇਆ ਤੂੰ ਸੋਚਦਾ ਕਿ ਤੂੰ ਹੀ ਜੰਮਿਆ ਤੇ ਤੈਨੂੰ ਹੀ ਹਮਦਰਦੀ ਆ ਤੇ ਬਾਕੀ ਲੁੱਟਣਾ ਹੈ ਇਹੋ ਜਿਹਾ ਕੁਝ ਨਹੀਂਗਾ ਜੇ ਤੂੰ ਜਾਣਨਾ ਚਾਹੁੰਨਾ ਨਾ ਪੁੱਤ ਤਾਂ ਟੈਂਟਾਂ ਨਾਲ ਕਦੀ ਕਾਮਾ ਦੇ ਸਟੇਟਾਂ ਤਬਾ ਨਹੀਂ ਹੁੰਦੀਆਂ ਟੈਂਕਾਂ ਨਾਲ ਹੁੰਦੀਆਂ ਟੈਂਕਾਂ ਨਾਲ ਤੂੰ ਸ਼ਾਇਦ ਤੈਨੂੰ ਯਾਦ ਨਹੀਂ ਤੂੰ ਛੋਟਾ ਸੀਗਾ ਟੈਂਕੀ ਨੇ ਚੜ੍ਹਿਆ ਉਹ ਸੋਚ ਤੇ ਨਾਲੇ ਨਾ ਇਹ ਪਾਰਟੀਆਂ ਚਲਾਉਣ ਵਾਸਤੇ ਕੁਰਸੀਆਂ ਮੇਜ਼ਾਂ ਤੋਂ ਮਾੜੇ ਮੁਟਕੀ ਕਮਿਸ਼ਨਾਂ ਨਾਲ ਨਹੀਂ ਚਲਦੀਆਂ ਪਾਰਟੀਆਂ ਪਾਰਟੀਆਂ ਕਿਵੇਂ ਚਲਦੀਆਂ ਵੇਖ ਜਿਨ੍ਹਾਂ ਦੀ ਤੂੰ ਚਰਚਾ ਕਰਦਾ ਨਾ ਉਹਨਾਂ ਨੂੰ ਪੁੱਛ ਦਾਦਾ ਮੋਟਰ ਵਾਲਿਆਂ ਦੇ ਜਾਂਦਿਆਂ ਹੋਇਆ 5 ਕਰੋੜ ਦਾ ਲੰਚ ਹੁੰਦਾ ਸੀਗਾ ਤੇ ਵਾਪਸੀ ਤੇ ਫੇਰ ਫੋਨ ਆ ਜਾਂਦਾ ਸੀਗਾ ਵੀ ਡਿਨਰ ਵੀ ਸੀਐਮ ਸਾਹਿਬ ਇਧਰ ਹੀ ਕਰਨਗੇ ਤੇ ਉਹ ਵਿਚਾਰੇ ਰੋਂਦੇ ਹੁੰਦੇ ਸੀਗੇ ਵੀ ਪੰਜ ਜਾਣ ਲੱਗਿਆ ਤੇ ਪੰਜ ਆਉਣ ਲੱਗਿਆਂ ਗਿਆ ਤੈਨੂੰ ਪਤਾ ਨਹੀਂਗਾ ਨਿਗਾ ਮਾਰ ਉਹ ਜਥੇਦਾਰ ਰਣਜੀਤ ਸਿੰਘ ਉਹਨਾਂ ਨੂੰ ਸੁਣ ਕਿ ਦੱਸਦੇ ਆ ਕਿਵੇਂ ਇਸ਼ਤਿਹਾਰ ਛਪਾਉਂਦੇ ਆ ਇਹ ਤਾਂ ਮਰਗਾਂ ਦੇ ਭੋਗਾਂ ਦੇ ਉੱਥੋਂ ਲੈਂਦੇ ਰਹੇ ਆ ਪਾਰਟੀਆਂ ਇਵੇਂ ਚਲਦੀਆਂ ਹੈਗੀਆਂ ਉਹਨਾਂ ਨੇ ਤਾਂ ਨਾ ਕਿਸੇ ਨੂੰ दारू ਦਿੱਤੀ ਤੇ ਨਾ ਕਿਸੇ ਨੂੰ ਪੈਸੇ ਵੰਡੇ ਉਹਨਾਂ ਨੂੰ ਇਨੀ ਲੋੜ ਨਹੀਂ ਗਈ ਉਹਨਾਂ ਤੋਂ ਧਿਆਨ ਹਟਾ ਕੇ ਇਸ ਕੌਮ ਵੱਲ ਧਿਆਨ ਦੇ ਤੂੰ ਇਹ ਸੋਚ ਕਿ ਪੰਜਾਬ ਦੀਆਂ ਟਰਾਂਸਪੋਰਟਾਂ ਤਬਾਹ ਕਰਕੇ ਕੀਨੇ ਬਣਾਈਆਂ ਨੰਬਰ ਦੋ ਤੇ ਛੋਟੇ ਵੀਰ ਜੇ ਤੂੰ ਵਕਈ ਇਮਾਨਦਾਰੀ ਨਾਲ ਸੋਚਣਾ ਚਾਹੁੰਦਾ ਹੈ ਨਾ ਤਾਂ ਮੇਰਾ ਚੈਲੰਜ ਹੈ ਤੈਨੂੰ ਦੱਸ ਪੂਰੇ ਦੇ ਪੂਰੇ ਭਾਰਤ ਵਿੱਚ ਪੂਰੇ ਭਾਰਤ ਚ ਚੈਲੰਜ ਕਰਦਾ ਤੈਨੂੰ ਪੰਜਾਬ ਨਹੀਂ ਪੂਰੇ ਭਾਰਤ ਚ ਦੱਸ ਜਿਨੇ ਇਹਦੇ ਵਾਂਗੂ ਕੀਤਾ ਹੋਵੇ ਕਿ ਹਾਂ ਤਿੰਨਾਂ ਸਾਲਾਂ ਚ 21% ਤੋਂ 68% ਤੇ ਪਾਣੀ ਹੋਵੇ ਜਿਹੜਾ ਪੰਜਾਬ ਦੇ ਹਰ ਖੇਤ ਤੱਕ ਪਹੁੰਚਦਾ ਹੋਵੇ ਦਿਖਾ ਕੋਈ ਸਟੇਟ ਹੈਗੀ ਆ ਦਿਖਾ ਕੋਈ ਸਟੇਟ ਜਿਨੇ ਇਹਦੇ ਵਾਂਗੂ ਆਏ ਸੜਕਾਂ ਤੇ ਸੁਰੱਖਿਆ ਫੋਰਸਾਂ ਲਾਤੀਆਂ ਹੋਣ ਕਿ ਲੋਕਾਂ ਦੀਆਂ ਜਾਨਾਂ ਬਚਣ ਦੱਸ ਕੋਈ ਸਟੇਟ ਨਸ਼ਿਆਂ ਦੇ ਖਿਲਾਫ ਇਹਦੇ ਵਾਂਗੂ ਜੰਗ ਲੜ ਰਹੀ ਹੋਵੇ ਉਹ ਡੀਜੀਪੀ ਤੱਕ ਕਹਿੰਦੇ ਆ ਅ ਜਿਹੜਾ ਤੁਸੀਂ ਕਿਹਨੇ ਨਾ ਪੁੱਠੇ ਹੱਥ ਮਾਰਦੇ ਪੁੱਠੇ ਹੱਥ ਮਾਰਦੇ ਮਾਨ ਦੀ ਸਿਕਿਉਰਿਟੀ ਕਹਿੰਦੀ ਆ ਉਹਨੇ ਜਿੰਨਾ ਜਿੰਨਾ ਨਾ ਤੂੰ ਪੰਗੇ ਪਾਈ ਬਿਠਾ ਉਹਨਾਂ ਨੂੰ ਲੱਗਦਾ ਕੱਲਾ ਮਾਨ ਨੂੰ ਮਾਰਦੀ ਏ ਕੱਲੇ ਮਾਨ ਨੂੰ ਟਿਕਾਣੇ ਲਾਦ ਗੀ ਨਾ ਬਾਕੀ ਸਾਰਾ ਕੁਝ ਮੈਨੇਜ ਕਰ ਲਾਂਗੇ ਅਸਲ ਵਿੱਚ ਕੱਲਾ ਮਾਨ ਹੀ ਰੜਕਦਾ ਹੈ ਉੱਤੇ ਵੀ ਮਾਨ ਹੀ ਰੜਕਦਾ ਥੱਲੇ ਵੀ ਮਾਨ ਰੜਕਦਾ ਤੁਸੀਂ ਨਾ ਪੁੱਤ ਜੇ ਸਿਆਣੇ ਹੁੰਦੇ ਨਾ ਮੇਨਸਟ੍ਰੀਮ ਮੀਡੀਆ ਤਾਂ ਹੁੰਦਾ 100% ਤੋਂ ਇਨਫਲੂਐਂਸਡ ਉਹਨਾਂ ਦੇ ਤਾਮੇ ਜਾਮੇ ਵੱਡੇ ਹੁੰਦੇ ਆ ਉਹਨਾਂ ਨੂੰ ਇhtਿਆਰ ਚਾਹੀਦੇ ਹੁੰਦੇ ਆ ਤੁਹਾਨੂੰ ਤਾਂ ਸੋਸ਼ਲ ਮੀਡੀਆ ਪੈਸਾ ਦਿੰ ਕੋਮਾ ਬਣਦੀਆਂ ਕਿਵੇਂ ਆ ਪੁੱਛ ਕਿਤੇ ਬਾਬੇ ਨਾਨਕ ਨੂੰ ਪੁੱਛ ਪੁੱਛ ਕਿਤੇ ਜਾ ਕੇ ਅਰਸਤੂ ਨੂੰ ਪੁੱਛ ਪੜ ਕਿਤੇ ਮਾੜੀ ਮੋਟੀ ਚਾਂਕਿਆ ਨੀਤੀ ਜਦੋਂ ਛੋਟਾ ਜਿਹਾ ਵੀ ਕੰਮ ਹੁੰਦਾ ਹੈ ਨਾ ਤੇ ਕੋਮਾ ਉਹਨੂੰ ਵੱਡਾ ਕਰਕੇ ਦਿਖਾਉਂਦੀਆਂ ਹੈਗੀਆਂ ਆਸ ਤੇ ਉਮੀਦ ਕੋਮਾ ਖੜੀਆਂ ਕਰਦੀਆਂ ਹੈਗੀਆਂ ਜਿਵੇਂ ਤੁਸੀਂ ਨਿਰਾਸ਼ਾ ਫਲਾਉਣ ਲੱਗੇ ਆਏ ਨਹੀਂ ਬਣਦੀਆਂ ਉਹ ਦੱਸੋ ਕਿੱਥੇ ਇਹਦੇ ਵਾਂਗੂ ਇਲਾਜ ਵਾਸਤੇ ਤੁਹਾਡੇ ਕਹਿ ਰਿਹਾ ਹੈਗਾ ਕਿ ਕੱਲੇ ਕੱਲੇ ਦਾ ਇਲਾਜ ਫ੍ਰੀ ਕਰ ਦੂੰਗਾ ਉਹ ਉਹ ਜਿਹੜੀਆਂ ਗਰੀਬ ਮਾਵਾਂ ਇਹ ਜਿਨ੍ਹਾਂ ਵਾਸਤੇ ਕਰ ਰਿਹਾ ਹੈਗਾ ਉਹਨਾਂ ਨੂੰ ਜਿਉਣ ਦੇ ਉਹ ਤੁਸੀਂ ਦਾ ਸਿਰਫ